ਫੇਰ ਇੰਪੋਰਟੈਂਟ ਅੱਜ ਦਾ ਜਿਹੜਾ ਇਹ ਮੈਂ ਲਾਈਵ ਕਰ ਰਿਹਾ ਇਹ ਬਹੁਤ ਮਹੱਤਵਪੂਰਨ ਵਿਸ਼ਾ ਵਿਸ਼ੇਕਮਾਗਾ ਕੀ ਗੱਲ ਹੈ ਅ ਕੱਲ ਆਪਾਂ ਸਾਰਿਆਂ ਨੂੰ ਤੁਹਾਨੂੰ ਸਮਾਂ ਦਿੱਤਾ ਸੀ ਕਿ ਆਪਾਂ 11 ਵਜੇ ਨਾਮਿਨੇਸ਼ਨ ਪੇਪਰ ਫਾਈਲ ਕਰਨੇ ਆ ਤੇ ਸਾਰਿਆਂ ਨੇ ਤੁਸੀਂ ਹੋਮ ਆ ਮਾ ਕੇ ਉਥੇ ਪਹੁੰਚਣ ਦੀਆਂ ਤੁਹਾਡੀਆਂ ਤਿਆਰੀਆਂ ਮੈਨੂੰ ਲੱਗਦਾ ਕਿ ਉਹ ਮੁਕੰਮਲ ਸਨ ਤੇ ਤੁਹਾਡਾ ਸਾਰਿਆਂ ਦਾ ਕਿਉਂਕਿ ਪਹਿਲਾਂ ਵੀ ਤੁਸੀਂ ਸਾਰੇ ਲੁਧਿਆਣੇ ਵਾਲਿਆਂ ਨੇ ਬਹੁਤ ਭਰਮਾ ਸਵਾਗਤ ਕੀਤਾ ਜਿਸ ਦਿਨ ਮੈਂ ਇੱਥੇ ਆਇਆ ਔਰ ਨਿਰੰਤਰ ਜਿਹੜੇ ਪ੍ਰੋਗਰਾਮ ਹੋ ਰਹੇ ਨੇ ਉਹਦੇ 'ਚ ਤੁਸੀਂ ਬਹੁਤ سارے ਲੋਕ ਮੈਨੂੰ ਪਿਆਰ ਦੇ ਰਹੇ ਹੋ ਪਰ ਉਹ ਕੱਲ ਦਾ ਪ੍ਰੋਗਰਾਮ ਜਦੋਂ ਸਰਜੀਤ ਬਾਤਰ ਸਾਹਿਬ ਪੰਜਾਬੀ ਦੇ ਮਹਾਨ ਰਖਵਾਲੇ ਮੈਂ ਸਮਝਦਾ ਕਿ ਇਹਨਾਂ ਨੇ ਪੰਜਾਬ ਦਾ ਪੰਜਾਬੀ ਅੰਦਾ ਔਰ ਪੰਜਾਬੀ ਮਾਂ ਬੋਲੀ ਦਾ ਨਾਮ ਦੁਨੀਆ ਭਰ ਦੇ ਵਿੱਚ ਰੋਸ਼ਨ ਕੀਤਾ ਕੱਲ ਉਹਨਾਂ ਦੀ ਅਚਨਚੇਤ ਉਹਨਾਂ ਦਾ ਚਲੇ ਜਾਣਾ ਇਹ ਪੂਰੇ ਇਸ ਮੁੱਚੇ ਦੇਸ਼ ਸ਼ਫਾ ਹੁੰਦੀ ਹੈ ਕਿਰਪਾ ਹੁੰਦੀ ਹੈ ਉਹਨਾਂ ਤੇ ਸੋ ਉਹ ਆਪਦਾ ਨਾਮ ਵੀ ਕਮਾਉਂਦੇ ਨੇ ਔਰ ਲੋਕ ਸੇਵਾ ਦੇ ਪਿੰਡ ਵਿੱਚ ਆਪਦਾ ਵੱਡਾ ਯੋਗਦਾਨ ਪਾਉਂਦੇ ਨੇ। ਸੋ surjit patar ji ਸਾਡੇ ਵਿਚਕਾਰ ਨਹੀਂ ਰਹੇ। ਸੋ ਕੱਲ ਉਹਨਾਂ ਦਾ ਅੰਤਿਮ ਸੰਸਕਾਰ 11 ਵਜੇ ਰੱਖਿਆ ਹੈ। ਸੋ ਮੈਨੂੰ ਲੱਗਦਾ ਕਿ ਸਾਨੂੰ ਨਾਮਿਨੇਸ਼ਨ ਜਿਹੜੇ ਆਪਦੇ ਕਾਗਜ਼ ਐ ਉਹ ਸ਼ਾਂਤ ਮਈ ਤਰੀਕੇ ਦੇ ਨਾਲ ਭਰਨੇ ਚਾਹੀਦੇ ਐ। ਸੋ ਇਸ ਕਰਕੇ ਸਮੂਚੇ ਭਰਾਵਾਂ ਨੂੰ ਮੈਂ ਬੇਨਤੀ ਕਰਨੀ ਚਾਹੁੰਦਾ ਹੈ ਕਿ ਜਿਹੜਾ ਸਾਰਾ ਆਪਣਾ ਰੋਡ ਸ਼ੋਅ ਦਾ ਔਰ ਪ੍ਰੋਗਰਾਮ ਸੀਗਾ ਪੂਰੇ ਤੇ ਹੁਣ ਆਪਾਂ ਵਿਰਾਮ ਲਾਉਂਦੇ ਹੋਏ ਹੈ ਜਾਨੀ ਕਿ ਉਹਨੂੰ ਕੈਨਸਲ ਕਰਦੇ ਹੋਏ ਹੈ ਪਾਤਰ ਸਾਧ ਦੇ ਅੰਤਿਮ ਸੰਸਕਾਰ ਦੇ ਵਿੱਚ ਸ਼ਾਮਿਲ ਹੋ ਕੇ ਹਾਜ਼ਰੀ ਲਵਾ ਕੇ ਤੇ ਫਿਰ ਮੈਂ ਆਪਦੇ ਨਾਮੀਨੇਸ਼ਨ ਪੇਪਰ ਪੜਾਂਗਾ ਔਰ ਅਸੀਂ ਸਾਰੇ ਇਕੱਲੇ ਕੰਟੈਸਟਡ ਕੈਂਡੀਡੇਟ ਇਹ ਸਾਡੇ ਜ਼ਿਲ੍ਹਾ ਪ੍ਰਧਾਨਾਂ ਨੂੰ ਹੀ ਉੱਥੇ ਸੱਦਾਂਗੇ ਤਾਂ ਜੋ ਅਸੀਂ ਨਾਮੀਨੇਸ਼ਨ ਫਾਰਮ ਸਰਜੀਤ ਪਾਤਰ ਜੀ ਨੂੰ ਯਾਦ ਕਰਦੇ ਆ ਹੋਏ ਆਂ ਔਰ ਆਪਦੇ ਸੱਚੇ ਪਾਤਸ਼ਾਹ ਦਾ ਨਾਮ ਲੈਂਦਿਆਂ ਹੋਇਆਂ ਢਾਕਲ ਕਰਕੇ ਆਵਾਂਗੇ ਸੋ ਕੱਲ ਦਾ ਜਿਹੜਾ ਧੂਮ-ਤਹਾਮਲਾ ਪ੍ਰੋਗਰਾਮ ਸੀ ਉਹਨੂੰ ਕੈਂਸਲ ਸਮਝਿਆ ਜਾਵੇ ਇਹ ਕੋਈ ਸੇ ਨੂੰ ਵੀ ਇਕੱਠ ਜਾਂ ਬੰਦੇ ਲੈ ਕੇ ਆਉਣ ਦੀ ਲੋੜ ਨਹੀਂ ਸੋ ਦੁਬਾਰਾ ਫਿਰ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਪਿਆਰ ਦੇਣ ਲਈ ਮੈਨੂੰ ਮੁਹੱਬਤ ਦੇ ਲਈ ਆਸ ਕਰਾਂਗਾ ਕਿ ਅਗਰ ਮੌਕਾ ਮਿਲਿਆ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਜਾਣ ਦਾ ਤਾਂ ਮੈਂ ਸਮੁੱਚੇ ਪੰਜਾਬ ਦੇ ਲੋਕਾਂ ਦੇ ਮਸਲਿਆਂ ਤੇ ਦੇਸ਼ ਦੀ ਪਾਰਲੀਮੈਂਟ ਵਿੱਚ ਚਰਚਾ ਕਰ ਸਕਾਂ ਔਰ ਲੁਧਿਆਣੇ ਦੇ ਜਿਹੜੇ ਇਹ ਮੁੱਦੇ ਐ ਉਹਨਾਂ ਦੀ ਲੜਾਈ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਉਹਨਾਂ ਦੀ ਗੱਲਬਾਤ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਆਖਾਂ ਇਹ ਮੈਂ ਕੋਸ਼ਿਸ਼ ਕਰਾਂਗਾ ਪਰਮਾਤਮਾ ਫਤਿਹ ਬਖਸ਼ੇ ਸੋ ਫੇਰ ਸ਼ਾਮ ਨੂੰ ਤੁਹਾਡੇ ਨਾਲ ਲਾਈਵ ਹੁੰਦੇ ਆ ਜਦੋਂ ਸਾਰੇ ਦਿਨ ਦੀ ਕੈਂਪੇਨ ਕਰਕੇ ਆਵਾਂਗੇ ਹੁਣ ਅੱਜ ਸਾਰਾ ਦਿਨ ਸ਼ਹਿਰ ਲੁਧਿਆਣੇ ਦੇ ਵਿੱਚ ਐ ਮੈਂ ਔਰ ਕੱਲ ਨੂੰ ਤੁਹਾਨੂੰ ਦੱਸਿਆ ਕਿ ਨਾਮਿਨੇਸ਼ਨ ਭਰਦੇ ਐ ਕਿ ਜਿਵੇਂ ਅੱਜ ਸਾਰਾ ਦਿਨ ਕੈਂਪੇਨ ਹੋਏਗੀ ਤੁਹਾਨੂੰ ਫੇਸਬੁੱਕ ਰਾਹੀਂ ਸੋਸ਼ਲ ਮੀਡੀਆ ਰਾਹੀਂ ਤੁਹਾਨੂੰ ਜਾਣੂ ਕਰਵਾਉਂਦਾ ਰਹਾਂਗਾ ਉਹ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਪਿਆਰ ਦੇਣ ਲਈ ਜੁੜੇ ਰਹੇ ਹੋ ਤੇ ਹਰੇਕ ਵਿਅਕਤੀ ਨੂੰ ਮੇਰੀ ਬੇਨਤੀ ਹੈ ਜਿਹੜਾ ਰਾਜੇ ਵਿਡਿੰਗ ਨੂੰ ਪਿਆਰ ਕਰਦਾ ਹੈ ਜਿਹੜਾ ਜਿਹੜਾ ਧੋਖੇਬਾਜ਼ਾਂ ਤੋਂ ਨਫ਼ਰਤ ਕਰਦਾ ਹੈ ਔਰ ਜਿਹੜਾ ਗਦਾਰ ਲੋਕਾਂ ਤੋਂ ਨਫ਼ਰਤ ਕਰਦਾ ਹੈ ਇੱਕ ਉਹਨਾਂ ਦੇ ਖਿਲਾਫ ਤੁਸੀਂ ਸਨੇਹਾ ਦੇਣਾ ਹੈ ਲੁਧਿਆਣੇ ਦੇ ਵਿੱਚ। ਔਰ ਜਗਾ ਜਗਾ ਤੋਂ ਜਿੱਥੇ ਤੁਹਾਡੇ ਕੋਈ ਰਿਸ਼ਤੇਦਾਰ ਭੈਣ ਭਰਾ ਸੱਜਣ ਮਿੱਤਰ ਦੋਸਤ ਬੈਠਾ ਹੈ ਉਹਨੂੰ ਇਹ ਸਨੇਹਾ ਲਾ ਦਿਓ ਕਿ ਇਹ ਸਵਾਰੀ ਦੀ ਜਿਹੜੀ ਨਿਰਣਾਇਕ ਲੜਾਈ ਹੈ ਦੇਸ਼ ਦੇ ਸੰਵਿਧਾਨ ਨੂੰ ਬਚਾਉਣ ਦੀ ਲੜਾਈ ਹੈ। ਦੇਸ਼ ਦੇ ਲੋਕਤੰਤਰ ਨੂੰ ਬਚਾਉਣ ਦੀ ਲੜਾਈ ਹੈ ਔਰ ਉਹ ਇੱਕ ਹੀ ਪਾਰਟੀ ਬਚਾ ਸਕਦੀ ਹੈ ਕਾਂਗਰਸ ਪਾਰਟੀ। ਇੱਧਰ ਉੱਧਰ ਨਾ ਆਪਦੀ ਵੋਟ ਖਰਾਬ ਕਰਦੇ ਹੋਏ ਸਮੁੱਚੇ ਕਾਂਗਰਸ ਪਾਰਟੀ ਦੇ ਅ ਉਮੀਦਵਾਰਾਂ ਨੂੰ ਹੱਥ ਪੰਜੇ ਦਾ ਬਟਨ ਨੱਪ ਕੇ ਤੁਸੀਂ ਕਾਮਯਾਬ ਬਣਾਉਣਾ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਫਿਰ ਮਿਲਦੇ ਹਾਂ ਦੁਬਾਰਾ ਥੈਂਕ ਯੂ ਸਤਿ ਸ਼੍ਰੀ ਅਕਾਲ ਸਾਰਿਆਂ